ਮੰਤਰੀ ਸਾਹਿਬ, ਇੱਕ ਅ, ਪੰਚਾਇਤੀ ਚੋਣਾਂ ਦੀ ਤੁਸੀਂ ਗੱਲ ਕਰੀ ਹੈ, ਬੜਾ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਖਾਸ ਕਰਕੇ ਤੁਹਾਨੂੰ ਵੀ ਇਹ ਸਵਾਲ ਮਿਲਦੇ ਹੋਣੇ, ਕਦੋਂ ਕੁ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਕਦੋਂ ਕਰਵਾਉਣ ਜਾ ਰਹੇ ਹੋ?
ਬਸ ਬੜੀ ਜਲਦੀ। ਏਜੰਡਾ ਜਿਹੜਾ ਉਹ ਹਾਈ ਕੋਰਟ 'ਚ ਕਿਸੇ ਟੈਕਨੀਕਲ ਪੁਆਇੰਟ ਤੇ ਚਲਿਆ ਗਿਆ ਸੀਗਾ, ਸੋ ਜਿਸ ਦਿਨ ਵੀ ਅ, ਉੱਥੋਂ ਥੋੜੀ ਕਲੀਅਰੈਂਸ ਮਿਲਦੀ ਆ, ਉਸੇ ਦਿਨ ਅ, ਉਸ ਦਿਨ ਅਸੀਂ ਅਨਾਉਂਸ ਕਰਦੇ ਹਾਂ।
ਕੀ ਮੰਨੀਏ ਵੀ ਠੰਡ ਜੀ ਚ ਕਰਵਾ ਦੋਗੇ ਨਵੰਬਰ ਚ?
ਬੜੀ ਜਲਦੀ ਹੋਣਗੀਆਂ, ਇਸ ਸਾਲ ਦੇ ਅੰਦਰ ਅੰਦਰ ਤਾਂ ਹੋਣਗੀਆਂ ਹੀ ਹੋਣਗੀਆਂ।
ਇੱਕ ਅ, ਬੜਾ ਸੋਸ਼ਲ ਮੀਡੀਆ ਤੇ ਸਵਾਲ ਭਟਕ ਰਿਹਾ ਹੈਗਾ ਵੀ ਬੀਏ ਪਾਸ ਜਿਹੜਾ ਅ, ਉਮੀਦਵਾਰ ਹੋਣਾ ਚਾਹੀਦਾ, ਕੀ ਕੋਈ ਇਸ ਤਰ੍ਹਾਂ ਦੀ ਤਜਵੀਜ਼ ਹੈ ਜੀ?
ਦੇਖੋ, ਡੈਮੋਕ੍ਰੇਸੀ ਦੇ ਅੰਦਰ ਤੁਸੀਂ ਰਿਸਟ੍ਰਿਕਸ਼ਨ ਨਹੀਂ ਲਾ ਸਕਦੇ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕਿੰਨੀ ਐਜੂਕੇਸ਼ਨ ਹੋਣੀ ਚਾਹੀਦੀ ਹੈ ਜਾਂ ਨਹੀਂ ਹੋ- ਹੋਣੀ ਚਾਹੀਦੀ। ਫਿਰ ਵੀ ਜੇਕਰ ਲੋਕਾਂ ਦੀ ਮੰਗ ਆ ਤਾਂ ਉਹਦੇ ਤੇ ਅਸੀਂ ਵਿਚਾਰ ਕਰ ਲਾਂਗੇ, ਪਰ ਇਹ ਜ਼ਰੂਰ ਆ ਕਿ ਪਿੰਡ ਆਪਦਾ ਨੁਮਾਇੰਦਾ ਚੁਣਨ, ਉਹ ਚੁਣਨ ਜਿਹੜਾ ਲੋਕਾਂ ਦੇ ਛੋਟੇ-ਮੋਟੇ ਕੰਮਾਂ ਦੇ ਲਈ ਲਗਾਤਾਰ ਲੱਗਿਆ ਰਹੇ ਔਰ ਖਾਸ ਕਰਕੇ ਉਹਦੇ ਵਿੱਚ ਇਮਾਨਦਾਰੀ ਜਿਹੜੀ ਆ ਉਹ ਕੁੱਟ-ਕੁੱਟ ਕੇ ਭਰੀ ਹੋਣੀ ਚਾਹੀਦੀ ਆ।
ਕੋਈ ਬੇਨਤੀ ਭਾਈ, ਦੁਬਾਰਾ ਫਿਰ ਕਿ ਇਸ ਤਰ੍ਹਾਂ ਨਾ ਕਰੋ, ਵੀ ਆਰਾਮ ਦੇ ਨਾਲ ਟਰਾਲੀ ਨਾ ਕਰੋ। ਜਿਹੜਾ ਵੀ ਨੰਬਰ ਬੋਲਿਆ ਜਾ ਰਿਹਾ, ਉਹਦੇ ਮੁਤਾਬਿਕ ਜਾਓ। ਜਿਹੜਾ ਵਾਲਾ ਵੀਰ ਨੰਬਰ ਬੋਲ ਰਿਹਾ ਸੀਗਾ, ਉਹਨੂੰ ਬੇਨਤੀ ਹੈ ਕਿ ਆ ਕੇ ਨੰਬਰਾਂ ਦੀ ਲਿਸਟ ਸਹੀ ਤਰੀਕੇ ਨਾਲ ਬੋਲੋ।
ਨਹੀਂ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਆਉਂਦੀਆਂ ਨੇ, ਉਹ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਅ, ਕਿਤੇ ਨਾ ਕਿਤੇ ਗਲਤ ਹੱਥਾਂ 'ਚ ਸ਼ਿਕਾਰ ਨਾ ਹੋ ਜਾਣ। ਤੇ ਜੇਕਰ ਇੱਕ ਸਰਪੰਚ ਸਮਝਦਾਰ ਆ, ਇਮਾਨਦਾਰ ਆ, ਕਮਿਟਡ ਆ, ਤਾਂ ਮੈਂ ਸਮਝਦਾ ਪਿੰਡ ਦਾ ਵਿਕਾਸ ਚੌਗੁਣਾ ਹੋ ਜਾਂਦਾ।
ਚੀਮਾ ਸਾਹਿਬ, ਬਰਸਾਤ ਪੰਜਾਬ 'ਚ ਘੱਟ ਹੋਈ ਹੈ ਇਸ ਵਾਰੀ, ਪਰ ਤੁਸੀਂ ਪਾਣੀ ਕਿੱਥੋਂ ਲਿਆਏ? ਇੰਨਾ ਨਹਿਰਾਂ ਫੁੱਲੋ ਫੁੱਲ ਚੱਲ ਰਹੀਆਂ ਨੇ, ਉਹੀ ਭਾਂਡੇ ਨੇ, ਉਹੀ ਨਹਿਰਾਂ ਨੇ, ਉਹੀ ਪਹਿਲਾਂ ਖਾਲੀ ਚੱਲਦੀਆਂ ਸੀ।
ਦੇਖੋ ਦੇਖੋ, ਗੱਲ ਇਹ ਆ ਕਿ ਨੀਅਤ ਸਾਫ਼ ਹੋਣੀ ਚਾਹੀਦੀ ਆ, ਇਮਾਨਦਾਰੀ ਹੋਣੀ ਚਾਹੀਦੀ ਆ, ਤੇ ਜਿਹੜਾ ਪਾਣੀ ਡੈਮਾਂ 'ਚ ਖੜਾ ਖੜਾ ਕਿਤੇ ਨਾ ਕਿਤੇ, ਜਿਹਨੂੰ ਪੰਜਾਬੀ 'ਚ ਕਹਿੰਦੇ ਸੁੱਕ ਜਾਂਦਾ ਸੀ ਜਾਂ ਬਾਸ਼ਪ ਹੋ ਕੇ ਉੱਡ ਜਾਂਦਾ ਸੀਗਾ, ਉਸੇ ਪਾਣੀ ਦੀ ਮੈਕਸੀਮਮ ਅਸੀਂ ਵਰਤੋਂ ਕੀਤੀ ਆ ਔਰ ਖਾਲ ਸਾਫ਼ ਕਰਾਏ ਨੇ, ਨਹਿਰਾਂ ਸਾਫ਼ ਕਰਾਈਆਂ ਨੇਗੀਆਂ, ਕੋਈ ਅੜਿੱਕਾ ਨਾ ਆਵੇ, ਕੋਈ ਅੜਚਨ ਨਾ ਆਵੇ।
ਬਲਕਿ ਬਿਜਲੀ ਦੇ ਖੰਭੇ ਵੀ ਉਹੀ ਨੇ ਜੀ।
ਇਹੀ ਕਾਰਨ ਹੋਇਆ ਕਿ ਪਹਿਲਾਂ ਨਾਲੋਂ ਨਹਿਰੀ ਪਾਣੀ ਦੀ ਵਰਤੋਂ ਜਿਹੜੀ ਆ ਉਹ ਬਹੁਤ ਵੱਧ ਚੁੱਕੀ ਆ। ਔਰ ਸਾਡਾ ਟੀਚਾ ਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਗਾ ਕਿ ਨਹਿਰੀ ਪਾਣੀ ਜਿਹੜਾ ਉਹ ਵੱਧ ਤੋਂ ਵੱਧ ਉਹਦੀ ਵਰਤੋਂ ਹੋਵੇ ਤਾਂ ਕਿ ਹੇਠਲਾ ਧਰਤੀ ਹੇਠਲਾ ਪਾਣੀ ਬਚ ਸਕੇ, ਕਿਉਂਕਿ ਅੱਜ ਪੰਜਾਬ ਦੀ ਪੋਜੀਸ਼ਨ ਇਹ ਆ ਕਿ ਪੰਜਾਬ ਦੇ ਬਹੁਤੇ ਬਲਾਕ ਜਿਹੜੇ ਨੇਗੇ ਧਰਤੀ ਹੇਠਲੇ, ਉਹ ਬਲੈਕ ਯਾਨੀ ਕਿ ਕਾਲੇ ਹੋ ਚੁੱਕੇ ਨੇ।
ਪੰਦਰਾਂ
ਸੋ ਸਾਨੂੰ ਧਰਤੀ ਹੇਠਲਾ ਪਾਣੀ ਬਚਾਉਣ ਦੀ ਬਹੁਤ ਜ਼ਰੂਰਤ ਆ। ਸੋ ਉਹਦੇ ਬਚਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ।
ਹੈਰਾਨੀ ਦੀ ਗੱਲ,
ਸੋ ਇੱਕ ਇੱਕ ਪਾਣੀ ਦਾ ਤੁਪਕਾ ਜਿਹੜਾ ਨਹਿਰੀ ਪਾਣੀ ਹੈ, ਮੈਂ ਸਮਝਦਾ ਖੇਤਾਂ 'ਚ ਵਰਤਣਾ ਚਾਹੀਦਾ ਲੋਕਾਂ ਨੂੰ ਔਰ ਘੱਟ ਪਾਣੀ, ਧਰਤੀ ਹੇਠਲੇ ਪਾਣੀ ਦੀ ਘੱਟ ਵਰਤੋਂ ਕਰਨੀ ਚਾਹੀਦੀ ਹੈ।
ਪੰਦਰਾਂ ਜੂਨ ਤੋਂ ਲੈ ਕੇ ਜੀ ਪੰਦਰਾਂ ਜੂਨ ਤੋਂ ਲੈ ਕੇ ਜੀ ਅੱਜ ਤੱਕ ਕੋਈ ਵੀ ਕਿਸਾਨ ਮੰਨ ਲਓ ਇਹ ਨਹੀਂ ਕਹਿ ਸਕਦਾ ਵੀ ਉਹਦੀ ਵਾਰੀ ਮਰ ਗਈ ਨਹਿਰ ਘਟਣ ਕਰਕੇ। ਮਤਲਬ ਵੀ ਲੋਕ ਕਿਸਾਨ ਨੇ ਜਿਹੜੇ ਖੇਤੀ ਨਾਲ ਜੁੜੇ ਹੋਏ ਲੋਕ ਨੇ, ਸਾਰੇ ਖੁਸ਼ ਨੇ, ਬਾਗੋ ਬਾਗ ਨੇ, ਬਿਜਲੀ ਸਪਲਾਈ ਪੂਰੀ ਹੈ।
ਦੇਖੋ, ਮੈਂ ਬਹੁਤ ਸਾਰੀ ਵੀਡੀਓ ਦੇਖਦਾ ਤਾਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਗੱਲੋਂ ਧੰਨਵਾਦ ਕਰ ਰਹੇ ਹੁੰਦੇ ਨੇ ਕਿ ਪਾਣੀ, ਨਹਿਰੀ ਪਾਣੀ ਜਿਹੜਾ ਉਹ ਖੇਤਾਂ 'ਚ ਟੇਲ ਐਂਡ ਤੱਕ, ਆਖਰੀ ਖੇਤ ਤੱਕ ਜਾ ਰਿਹਾ ਹੈਗਾ। ਤੇ ਬਹੁਤ ਵੱਡੀ ਗੱਲ ਆ ਗਈ ਕਿ ਜਿਹੜਾ ਇਹ ਨਹਿਰੀ ਪਾਣੀ ਆ, ਇਹਦੇ ਨਾਲ ਪ੍ਰੋਡਕਸ਼ਨ ਜਿਹੜੀ ਆ ਉਹਦੇ 'ਚ ਵੀ ਵਾਧਾ ਹੁੰਦਾ ਹੈਗਾ। ਜੇ ਕਿਤੇ ਦਸ ਕੁਇੰਟਲ ਨਿਕਲਣੀ ਹੁੰਦੀ ਆ ਪ੍ਰੋਡਕਸ਼ਨ ਤਾਂ ਬਾਰਾਂ ਹੁੰਦੀ ਆ, ਗਿਆਰਾਂ ਹੁੰਦੀ ਆ, ਤੇਰਾਂ ਹੁੰਦੀ ਆ। ਸੋ ਕਿਉਂਕਿ ਪਾਣੀ ਜਿਹੜਾ ਹੈਗਾ ਉਹਦੇ ਵਿੱਚ ਆਕਸੀਜਨ ਦੇ ਤੱਤ, ਹੋਰ ਬਹੁਤ ਸਾਰੇ ਜਿਹੜੇ ਨੈਚੁਰਲ ਕੰਟੈਂਟ ਨੇ ਉਹ ਹੁੰਦੇ ਨੇਗੇ। ਸੋ ਇਹ ਬਹੁਤ ਵੱਡਾ, ਮੈਂ ਸਮਝਦਾ ਵੱਧ ਤੋਂ ਵੱਧ ਕਿਸਾਨਾਂ ਨੂੰ ਇਹਦਾ ਫਾਇਦਾ ਉਠਾਉਣਾ ਚਾਹੀਦਾ, ਪਾਣੀ ਦੀ, ਨਹਿਰੀ ਪਾਣੀ ਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕਰਨੀ ਚਾਹੀਦੀ ਆ। ਔਰ ਜਿੱਥੇ ਕਿਤੇ ਖਾਲ ਨਹੀਂ ਲੱਗੇ ਹੋਏ ਖਾਲਾਂ ਦੀ ਕੋਈ ਪ੍ਰੋਬਲਮ ਆ, ਉਹ ਵੀ ਧਿਆਨ ਚ ਲਿਆਉਣ ਤਾਂ ਕਿ ਅਸੀਂ ਉਹ ਲਾਈਏ, ਕਿਉਂਕਿ ਮੇਰਾ ਤਾਂ ਵਿਸ਼ੇਸ਼ ਉਪਰਾਲਾ ਹੁੰਦਾ ਕਿ ਦਿੜਬੇ ਹਲਕੇ ਦਾ ਕੋਈ ਵੀ ਪਿੰਡ ਨਾ ਰਹੇ ਜਿੱਥੇ ਪਾਈਪਾਂ ਨਾ ਪੈਣ ਜਾਂ ਖਾਲ ਨਾ ਬਣਨ।
ਇਹੀ ਆਖਰੀ ਸਵਾਲ ਸੀਗਾ ਜੀ ਇੱਕ ਵੀ ਕੁਝ ਕੁ ਬੰਦਿਆਂ ਦੀ ਇਹ ਸ਼ਿਕਾਇਤ ਆਉਂਦੀ ਹੈ ਕਈ ਵਾਰੀ, ਸਾਨੂੰ ਵੀ ਕਹਿੰਦੇ ਨੇ ਵੀ ਤੁਸੀਂ ਪੁੱਛੋ ਮੰਤਰੀ ਸਾਹਿਬ ਨੂੰ ਵੀ ਇਹ ਕੋਈ ਵਿਸ਼ੇਸ਼ ਪ੍ਰਪੋਜ਼ਲਾਂ ਨੇ ਜਿਹੜੀਆਂ ਅੰਡਰਗਰਾਉਂਡ ਪਾਈਪਾਂ ਲਈ ਜਾਂ ਕੁਝ ਬੰਦਿਆਂ ਲਈ ਜਾਂ ਕੁਝ ਪਿੰਡਾਂ ਲਈ ਖੁੱਲ੍ਹੇਆਮ ਅਰਜ਼ੀਆਂ ਨੇ?
ਨਹੀਂ ਨਹੀਂ ਕੁਛ ਦੇਖੋ, ਇਹ ਕਮੇਟੀ ਬਣਾਉਣ ਦਾ ਹੁੰਦਾ ਕਿਉਂਕਿ ਸਾਰੇ ਬੰਦੇ ਦੀ ਸਾਂਝੀ ਜ਼ਮੀਨ ਹੁੰਦੀ ਆ, ਉਹ ਜ਼ਮੀਨ ਦੇ ਵਿੱਚ ਸਾਰਿਆਂ ਨੇ ਸਹਿਮਤੀ ਦੇਣੀ ਹੁੰਦੀ ਹੈ ਕਿ ਮੇਰੀ ਜ਼ਮੀਨ ਦੇ ਥੱਲੇ ਦੀ ਪਾਈਪ ਕੱਢ ਲਓ, ਉਹਨੂੰ ਹਿੱਸਾ ਮਿਲੂਗਾ। ਔਰ ਜਿਨ੍ਹਾਂ ਨੂੰ ਉਹ ਪਾਣੀ ਲੱਗਿਆ ਹੋਇਆ ਹੈਗਾ, ਜਿਨ੍ਹਾਂ ਨੂੰ ਨਹਿਰੀ ਪਾਣੀ ਲੱਗਿਆ ਹੋਇਆ ਹੈਗਾ, ਉਹ ਆਪਣੀ ਪ੍ਰਪੋਜ਼ਲ ਬਣਾ ਕੇ ਭੂਮੀ ਰੱਖਿਆ ਵਿਭਾਗ ਜਾਂ ਟਿਊਬਵੈੱਲ ਕਾਰਪੋਰੇਸ਼ਨ ਰਾਹੀਂ ਭੇਜ ਦੇਣਗੇ। ਤਾਂ ਮੈਂ ਤਾਂ ਸਾਰਿਆਂ ਨੂੰ ਫੰਡ ਜਿਹੜਾ ਹੈਗਾ, ਖਾਸ ਕਰਕੇ ਜੇ ਦਿੜਬੇ ਦੀ ਗੱਲ ਕਰਾਂ, ਜਾਰੀ ਕਰਦਾ ਹੀ ਰਹਿਣਾ।